ਉਹ ਤੂੰ ਰੋਟੀ ਲੈ ਆਈ ਆ, ਰੋਟੀ ਨਹੀਂ ਗਾ ਅਜੇ ਮੈਂ ਖਾਣੀ। ਅਜੇ ਤੇ ਮੈਂ ਪਾਣੀ ਛੱਡਿਆ ਵਾ ਬੰਬੀ ਤੇ।
ਖਾ ਲਓ। ਟਾਈਮ ਤੇ ਉਤੋਂ ਕਿੰਨਾ ਹੋ ਗਿਆ ਆ।
ਉਹ ਕੋਈ ਨਹੀਂ, ਟਾਈਮ ਹੋ ਗਿਆ ਵਾ ਤੇ ਮੈਂ ਪਾਣੀ ਵੇਖਣ ਚੱਲਿਆ ਵਾ। ਬਾਅਦ ਚ ਖਾ ਲੈਣਾ, ਤੂੰ ਖਾ ਲਾ।
ਚੱਲ ਇੱਕ ਅੱਧੀ ਖਾ ਲਓ, ਬਾਕੀ ਆ ਕੇ ਖਾ ਲਿਓ।
ਉਹ ਤੂੰ ਖਾ ਲਾ ਬਹਿ ਕੇ, ਮੈਂ ਬਾਅਦ ਚ ਖਾ ਲੂੰਗਾ, ਮੈਂ ਚੱਲਿਆ ਬੰਬੀ ਤੇ।
ਦੱਸ, ਮੈਂ ਰੋਟੀ ਪਾ ਕੇ ਲਿਆਈ ਆ ਤੇ ਚੱਲ ਰੋਟੀ ਖਾ ਲਓ।
ਚੱਲ ਕੁੜੀ ਤੇ ਚੰਗੀ ਆ, ਕੰਮ ਧੰਦਾ ਵੀ ਸਾਰਾ ਜਾਣਦੀ ਆ, ਕਰ ਲੈਂਦੀ ਆ ਟਾਈਮ ਨਾਲ। ਹੁਣ ਮੈਂ ਕਿਹਾ ਜਾ ਦਲਜਿੰਦਰ ਨੂੰ ਘਲਾ ਸਬਜ਼ੀ ਬਣਾਵੇ, ਤਾਂ ਆਂਦੀ ਕੋਈ ਨਹੀਂ ਮੈਂ ਬਣਾ ਲੈਣੀ ਆ। ਪਰ ਕੁੜੀ ਚੰਗੀ ਕੀ ਕਰੂਗੀ ਜਦੋਂ ਆਪਣੀ ਔਲਾਦ ਚੰਗੀ ਨੀ ਗੀ। ਅੱਗੇ ਤੋਂ ਉਹਨੂੰ ਨਹੀਂ ਪਤਾ, ਹੁਣ ਜੇ ਇਹਦੇ ਕੰਮ ਇਦਾਂ ਹੀ ਰਹੇ ਨਾ ਤਾਂ ਉਹਨੂੰ ਪਤਾ ਲੱਗਣਾ ਹੀ ਆ, ਫਿਰ ਰੋਂਦਾ ਫਿਰੂਗਾ ਨਾ ਜੇ ਚਲ ਗਈ ਤੇ। ਮੈਂ ਨਖੱਤਿਆ ਆ ਗਿਆ ਫੇਰ ਕਿਤੇ ਖੇ ਖਾ ਕੇ।
ਕੀ ਖਾਦਾ ਵਾ ਮੈਂ?
ਮੈਂ ਅੰਨੀ ਆ, ਮੈਨੂੰ ਨੀ ਦਿਖਣ ਡਿਆ ਕੀ ਖਾਦਾ ਵਾ। ਅਜੇ ਤਾਂ ਉਹਨੂੰ ਨਹੀਂ ਪਤਾ, ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਫਿਰ ਵੇਖ ਲਈ ਆਪਣਾ ਘਰ ਵਸਾਉਣਾ ਕਿ ਉਜਾੜਨਾ ਵਾ ਤੂੰ।